ਆਹ ਕੀ ਚੱਕਰ ਆ? ਆਹ ਕੀ ਰੌਲਾ ਪੈਂਦਾ?
ਓਏ ਆ ਯਾਰ ਕਤੀੜ ਆ, ਕੁੱਤੇ ਆ। ਕੁਛ ਇੱਧਰੋਂ ਆਏ ਆ, ਕੁਛ ਇੱਧਰੋਂ ਆਏ ਆ, ਪਤਾ ਨਹੀਂ ਇਹ ਕਾਹਦੇ ਪਿੱਛੇ ਲੜਦੇ। ਕੁੜੀ ਆਈ ਪਾਰਟੀ ਐਡੀ ਤਕੜੀ ਬਣੀ ਪਈ ਆ। ਵੇਖ ਕਿਵੇਂ ਘੋਲ ਘਲਈਆ। ਪਤਾ ਨਹੀਂ ਇਹਨਾਂ ਨੇ ਕੋਈ ਜ਼ਮੀਨ ਵੰਡਣੀ ਆ ਕੁੜੀ, ਇਕੱਲਾ ਬੰਦਾ ਨਹੀਂ ਖੇਤ ਜਾ ਸਕਦਾ, ਨਾ ਕੋਈ ਜਵਾਕ ਜਾ ਸਕਦਾ।
ਸਹੀ ਗੱਲ, ਬਹੁਤ ਵਧੀਆ ਕਤੀੜ ਹੈ ਨਾ।
ਹੋਰ ਯਾਰ, ਬਹੁਤ ਜ਼ਿਆਦੇ ਆ ਤਾਂ ਇਕੱਲੇ ਕਹਿਰੇ ਬੰਦੇ ਨੂੰ ਤਾਂ ਊਂ ਢਾਹ ਲੈਂਦੇ ਆ, ਘੇਰ ਲੈਂਦੇ ਆ।
ਕਈ ਥਾਈਂ ਜਵਾਕ ਹੀ ਖਾ ਗਏ ਇਹ।
ਹੋਰ ਜਵਾਕ ਵੀ ਵੇਖ ਆਪਣੇ ਕੋਲੇ ਹੀ ਆ, ਪਿੰਡਾਂ ਦੇ ਨੇੜੇ ਹੀ। ਤੇ ਕਿਵੇਂ ਜਵਾਕ ਗੁੱਡੇ ਗਾਡੇ ਫੜਨ ਜਾ ਵੜਦੇ ਆ, ਜਿਵੇਂ ਜਵਾਕ ਤੇ ਉਹਨਾਂ ਦੇ ਮਗਰ ਪੈ ਜਾਣ, ਇੱਥੇ ਜਵਾਕ ਬਾਹਰ ਆ ਜਾਣ ਤੇ ਛੱਡਦੇ ਇਹ?
ਸਹੀ ਗੱਲ ਆ, ਭੈਣ ਚੋਦ ਹੈ।
ਇਹ ਤਾਂ ਚੰਗੇ ਭਲੇ ਬੰਦੇ ਦੇ ਨਹੀਂ ਪੈਰ ਲੱਗਣ ਦਿੰਦੇ।
ਹੈ ਵੀ ਸਾਰੇ ਸ਼ੇਰਾਂ ਵਰਗੇ ਹੈ ਨਾ।
ਹਾਂ, ਵੇਖ ਲੈ ਕਿੰਨੇ ਆ? ਪੰਜ,
ਪੰਜ, ਸੱਤ ਤੇ ਦੋ ਨੌ ਤੇ ਇੱਕ 10 ਮੱਝ ਤੇ ਪਿੱਛੇ ਖੜਾ ਹੋਵੇ।
10,
ਤੇ ਇੱਕ ਆਹ 11 ਖੜਾ, 11ਵਾਂ ਹਜੇ ਹੋਰ ਪਿੱਛੇ ਆਉਂਦੇ ਹੋਣੇ ਆ।
ਤੇ ਹਜੇ ਪਾਰਟੀ ਪਿੱਛੇ ਆ ਰਹੀ ਹੋਣੀ ਆ।
ਓਏ, ਇਹ ਹੁਣ ਚੂਹੇ ਚਾਹੇ ਨਿਕਲਦੇ ਨੇ ਪਾਣੀ ਲਾਇਆ ਕਰਕੇ।
ਪਾਣੀ ਲਾਇਆ, ਉਹ ਤਾਂ ਹੀ ਇਕੱਠੇ ਹੋਏ ਫਿਰਦੇ ਨਾ।
ਤਾਂਹੀਓ ਇਕੱਠੇ ਹੋਏ ਆ, ਲੜਦੇ
ਇਹ ਨਾ, ਤੇਰਾ ਸੀਬੇ ਨੂੰ ਢਾਹ ਲਿਆ ਕੁੱਤਿਆਂ ਨੇ ਭੈਣ ਚੋ। ਇੱਥੇ ਸੀਗੇ ਅਸੀਂ ਤੇ ਗਰਮੀਆਂ ਦਾ ਮਹੀਨਾ ਤੇ ਅਸੀਂ ਵੇਲਾ ਇੰਨੀਆਂ ਉਹਨੇ ਤੰਗਲੀਆਂ ਘਕਾਈਆਂ ਨਾ, ਬਹੁਤ ਜ਼ਿਆਦੇ ਘਕਾਈਆਂ ਤੰਗਲੀਆਂ। ਅਖੀਰੀ ਉਹਨੂੰ ਸੱਟ ਲਿਆ ਤੇ ਮੈਂ ਤੇ ਹਰਦੀਪ ਗਏ ਭੱਜ ਕੇ ਇੱਥੋਂ। ਫੇਰ ਜਾ ਕੇ ਜਾਨ ਛਡਾਈ ਉਹ ਬੰਦੇ ਦੀ। ਤੇ ਨਹੀਂ ਤਾਂ ਉਹ ਹੰਭ ਗਿਆ ਸੀ, ਬੜੀਆਂ ਤੰਗਲੀਆਂ ਘਕਾਈਆਂ ਉਹਨੇ।
ਕਈ ਥਾਈਂ ਬੰਦਿਆਂ ਨੂੰ ਖਾ ਗਏ ਇਹ।
ਹਾਂ, ਐ ਡਿੱਗਣ
ਬਾਹਲੀ ਕਤੀੜ ਹੋਈ ਫਿਰਦੀ ਯਾਰ ਨਾ ਇਹ ਤਾਂ, ਉਹ ਵੀ ਫਿਰਦੇ ਉਹ ਕਿੰਨੇ।
ਆਵੇ ਉਹ ਵੇ, ਉਹ ਪਾਰਟੀ ਵੇ ਕਿੱਡੀ ਤਕੜੀ, ਨਿੱਕੀ ਪੂੰਗ ਆ ਰਿਹਾ। ਉਹ ਨਾਲ ਹਾਂ, ਬੱਚਿਆਂ ਨੂੰ ਸਾਲੇ ਕੱਢਦੇ ਆ।
ਬਾਹਲੇ ਜ਼ਿਆਦੇ ਆ ਯਾਰ, ਹਨਾ? ਅੱਗੇ ਨਾ ਦਵਾਈ ਦੂਈ ਪਾ ਕੇ ਮਾਰ ਦਿੰਦੇ ਸੀ ਗੌਰਮੈਂਟ ਵੱਲੋਂ, ਹੁਣ ਪਤਾ ਨਹੀਂ ਬੰਦ ਕੀਤਾ, ਬੈਨ ਕੀਤਾ, ਇਹਨੂੰ ਰੱਖ ਕੇ ਖਣੀ ਕਰਾਉਣਾ ਕੀ ਇਹਨਾਂ ਤੋਂ।
ਉਹੀ ਤਾਂ ਗੱਲ ਹੈ।
ਹਾਂ, ਇਹ ਨਾ ਕੁਛ ਸੋਚਣਾ ਚਾਹੀਦਾ ਗੌਰਮੈਂਟ ਨੂੰ ਯਾਰ, ਇਹ ਨੁਕਸਾਨ ਬਹੁਤ ਕਰਦੇ ਆ।
ਪਰਸੋਂ ਦੀ ਗੱਲ ਆ, ਤੈਨੂੰ ਮੈਂ ਦੱਸਦਾ, ਮਹਿੰਦਰ ਦਾ ਪੋਤਾ। ਮਹਿੰਦਰ ਦਾ ਪੋਤਾ ਜਿਹੜਾ ਉਹ।